ਸਤਿ ਸ਼੍ਰੀ ਅਕਾਲ ਜੀ। ਭੁੱਖੀ ਸੋਵੇ ਨਾ ਕਿਸੇ ਦੀ ਔਲਾਦ ਰੱਬਾ, ਮਾਪੇ ਕਦੇ ਨਾ ਇੰਨਾ ਗਰੀਬ ਹੋਵੇ। ਮਿਹਰ ਕਰੀਂ ਮੇਰੇ ਰੱਬਾ, ਹਰ ਭਰਾ ਨੂੰ ਹਰ ਭੈਣ ਦੀ ਰੱਖੜੀ ਨਸੀਬ ਹੋਵੇ। ਅੱਜ ਆਪਾਂ ਗੱਲਬਾਤ ਕਰਾਂਗੇ ਇੱਕ ਰੱਖੜੀ, ਜਿਹੜਾ ਭੈਣ ਤੇ ਭਰਾ ਦਾ ਬਹੁਤ ਗੂੜ੍ਹਾ ਰਿਸ਼ਤਾ ਹੁੰਦਾ ਹੈ, ਰੱਖੜੀ ਦੇ ਬਾਰੇ। ਕਦੇ ਵੀ ਭਰਾ ਦੇ ਪੈਸੇ ਨਹੀਂ ਰੱਖੜੀ ਨਹੀਂ ਬੰਨ੍ਹਦੀ। ਜਿਹੜਾ ਉਹਦਾ ਬਚਪਨ ਦਾ ਪਿਆਰ ਹੁੰਦਾ ਨਾ, ਉਹਦੇ ਪਿੱਛੇ ਭੈਣ ਹਮੇਸ਼ਾ ਰੱਖੜੀ ਬੰਨ੍ਹਦੀ ਹੈ। ਭੈਣ ਸਹੁਰੇ ਘਰ ਰਹਿ ਕੇ ਵੀ ਭਰਾ ਤੇ ਪੇਕੇ ਪਰਿਵਾਰ ਦੀ ਫਿਕਰ ਕਰਦੀ ਹੈ, ਕਿਤੇ ਮੇਰਾ ਪੇਕਾ ਪਰਿਵਾਰ ਦੁੱਖ 'ਚ ਤਾਂ ਨਹੀਂ, ਕਿਤੇ ਉਹਨੂੰ ਦੁੱਖ ਤਕਲੀਫ ਤਾਂ ਨਹੀਂ। ਉਹ ਇੱਥੇ ਰਹਿ ਕੇ ਵੀ ਪੇਕੇ ਪਰਿਵਾਰ ਦੀ ਫਿਕਰ ਹੁੰਦੀ ਹੈ ਉਹਨੂੰ, ਦੋ ਘਰਾਂ ਦੀ, ਪੇਕਾ ਪਰਿਵਾਰ ਤੇ ਸਹੁਰਾ ਪਰਿਵਾਰ, ਹਰ ਵੇਲੇ ਉਹਨੂੰ ਫਿਕਰ ਹੁੰਦੀ ਹੈ। ਕਰਕੇ ਕਦੇ ਵੀ ਪੈਸੇ ਪਿੱਛੇ ਭੈਣ ਤੋਂ ਰੱਖੜੀ ਪਿੱਛੇ ਵਾਂਝੇ ਨਾ ਰਹੋ। ਜਿਸ ਵੀ ਵੀਰ ਕੋਲੇ ਪੈਸਾ ਨਹੀਂ ਹੈਗਾ ਨਾ, ਉਹ ਭੈਣ ਤੋਂ ਰੱਖੜੀ ਬੰਨ੍ਹਵਾ ਲਵੇ, ਉਹਦੇ ਸਿਰ ਤੇ ਹੱਥ ਰੱਖ ਦੇਵੇ, ਉਹਦੀ ਚੜ੍ਹਦੀ ਕਲਾ ਵਾਸਤੇ। ਇੱਕ ਭੈਣ ਸਿਰ ਤੇ ਹੱਥ ਰੱਖ ਦੇ, ਇੱਕ ਭਰਾ ਸਿਰ ਤੇ, ਉਹਦੀ ਚੜ੍ਹਦੀ ਕਲਾ, ਉਹੀ ਪੈਸਾ ਹੈ। ਪਰ ਅੱਜ ਕੱਲ੍ਹ ਲੋਕ ਕੀ ਸੋਚਦੇ ਆ ਕਿ ਪੈਸੇ ਦੇ ਬਿਨਾਂ ਰੱਖੜੀ ਨਹੀਂ। ਇਹ ਬਿਲਕੁਲ ਗਲਤ ਲਫ਼ਜ਼ ਹੈ। ਪੈਸਾ ਕੋਈ ਮਾਇਨੇ ਰੱਖਦਾ? ਜਿੱਥੇ ਅਰਦਾਸ ਮਾਇਨੇ ਰੱਖਦੀ ਹੈ, ਉੱਥੇ ਪੈਸਾ ਕੰਮ ਨਹੀਂ ਆਉਂਦਾ ਜੀ। ਅੱਜ ਕੱਲ੍ਹ ਕੀ ਚੱਲ ਰਿਹਾ? ਅੱਜ ਕੱਲ੍ਹ ਦੀਆਂ ਜਿਹੜੀਆਂ ਦੂਸਰੇ ਘਰਾਂ ਦੀਆਂ ਧੀਆਂ ਭੈਣਾਂ ਆਉਂਦੀਆਂ, ਭਰਾ ਨਾਲ ਵਿਆਹੀਆਂ ਜਾਂਦੀਆਂ, ਉਹ ਦਿਲ ਦੇ ਵਿੱਚ ਵਿਕਾਰ ਪੈਦਾ ਕਰ ਦਿੰਦੀਆਂ ਭਰਾਵਾਂ ਦੇ ਕਿ ਇਹ ਭੈਣ ਪੈਸੇ ਪਿੱਛੇ ਰੱਖੜੀ ਬੰਨ੍ਹਣ ਆਈ ਹੈ, ਇਹ ਐ, ਇਹ ਉਹ, ਇਹ ਫਲਾਣਾ ਲੈ ਕੇ ਜਾਊਗੀ, ਇਹ ਪੇਕੇ ਘਰੇ ਆ ਕੇ ਰੋਹਬ ਜਮਾਉਂਦੀ ਹੈ। ਪਰ ਇਹ ਗੱਲ ਨਹੀਂ ਹੁੰਦੀ। ਉਹ ਆਪਦਾ ਹੱਕ ਰੱਖਦੀ ਪੇਕੇ ਘਰੇ ਆ ਕੇ, ਜਿਹੜਾ ਉਹਦਾ ਬਚਪਨ ਦੇ ਵਿੱਚ ਹੁੰਦਾ ਮਾਂ ਪਿਓ ਦੇ ਉੱਤੇ। ਭੈਣਾਂ ਦੇ ਭਰਾ ਨਹੀਂ ਹੈਗੇ ਜਾਂ ਭਰਾਵਾਂ ਦੇ ਭੈਣਾਂ ਨਹੀਂ ਹੈਗੀਆਂ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਰੱਖੜੀ ਦਾ ਤਿਉਹਾਰ ਕਿੰਨਾ ਉਹਨਾਂ ਦੇ ਲਈ ਮਾਇਨੇ ਰੱਖਦਾ। ਉਹ ਤੜਫਦੇ ਆ ਇਸ ਚੀਜ਼ ਨੂੰ। ਇਸ ਕਰਕੇ ਜਿਹੜੀ ਵੀ ਦਿਲ 'ਚ ਵਿਕਾਰ ਹੈ ਭੈਣਾਂ ਪ੍ਰਤੀ ਜਾਂ ਭਰਾਵਾਂ ਪ੍ਰਤੀ, ਰੱਖੜੀ ਆ ਰਹੀ ਆ ਜੀ, ਸਦਕੇ ਭੈਣਾਂ ਕੋਲੇ ਜਾਓ ਜਾਂ ਭਰਾਵਾਂ ਕੋਲੇ ਜਾਓ, ਆਪਦੇ ਦੁੱਖ ਵੰਡੋ, ਆਪਦਾ ਜੋ ਮਨ ਦੇ ਵਿੱਚ ਗਲਤ ਫਹਿਮੀਆਂ ਉਹਨੂੰ ਦੂਰ ਕਰੋ। ਇਸ ਕਰਕੇ ਜੋ ਵੀ ਤਿਉਹਾਰ ਮਨਾਉਣਾ, ਉਹ ਚੜ੍ਹਦੀ ਕਲਾ ਨਾਲ ਮਨਾਓ। ਇਹ ਦੁਆ ਕੰਮ ਆਉਂਦੀ ਆ, ਨਾ ਤਾਂ ਉੱਥੇ ਪੈਸਾ ਕੰਮ ਆਵੇ, ਨਾ ਉੱਥੇ ਦਵਾ ਕੰਮ ਕਰੇ। ਕਈ ਵਾਰ ਉੱਥੇ ਸਿਰਫ ਦੁਆ ਹੀ ਕੰਮ ਕਰਦੀ ਹੈ, ਉੱਥੇ ਅਰਦਾਸ ਹੀ ਕੰਮ ਕਰਦੀ ਹੈ। ਇਸ ਕਰਕੇ ਮੇਰੀਆਂ ਭੈਣਾਂ ਤੇ ਮੇਰੇ ਭਰਾਵਾਂ ਨੂੰ ਬੇਨਤੀ ਹੈ, ਜਿਨ੍ਹਾਂ ਵਿੱਚ ਆਪਸ ਵਿੱਚ ਗਿਲੇ ਸ਼ਿਕਵੇ ਚੱਲ ਰਹੇ ਆ, ਬਸ ਉਹਨਾਂ ਗਿਲੇ ਸ਼ਿਕਵਿਆਂ ਨੂੰ ਖਤਮ ਕਰਕੇ ਆਪਾਂ ਆਪਦਾ ਜੋ ਤਿਉਹਾਰ ਆਉਂਦਾ, ਉਸ ਹਰ ਤਿਉਹਾਰ ਨੂੰ ਬੜੀ ਖੁਸ਼ੀ ਨਾਲ ਮਨਾਈਏ। ਧੰਨਵਾਦ ਜੀ।